ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ। ਤੇ ਇੱਥੇ ਆਪਾਂ ਆਪਣੇ ਬਲੌਗ ਦੀ ਸਟਾਰਟਿੰਗ ਕਰੀ ਸੀਗੀ ਸਵੇਰ ਤੋਂ, ਤੇ ਕਿਉਂਕਿ ਆਪਾਂ ਸਵੇਰੇ ਪਸ਼ੂਆਂ ਨੂੰ ਬਾਹਰ ਸੰਨੀ ਕਰਕੇ ਤੇ ਫਿਰ ਉਹਦੇ ਬਾਅਦ ਆਪਾਂ ਬਾਹਰ ਸਫਾਈ ਕਰ ਦਿੱਤੀ ਸੀਗੀ ਇੱਕ ਵਾਰ, ਤੇ ਬਾਹਰ ਦਾ ਆਪਾਂ ਸਾਰਾ ਕੰਮ ਕਰ ਲਿਆ ਸੀ ਜੀ। ਤੇ ਹੁਣ ਆਪਾਂ ਬਸ ਪਸ਼ੂਆਂ ਨੂੰ ਪਾਣੀ ਪਿਆ ਕੇ, ਨਵਾ ਕੇ ਫਿਰ ਬਾਹਰ ਬੰਨ੍ਹ ਦਾਂਗੇ। ਤੇ ਇੱਥੇ ਆਪਣੀ ਜਿਮੀ ਲੁੱਕ ਕੇ ਬੈਠੀ ਸੀਗੀ ਕਿਉਂਕਿ ਸਵੇਰੇ ਠੰਡ ਹੁੰਦੀ ਹੈਗੀ। ਤੇ ਇੱਥੇ ਆਪਣੇ ਸਾਰਾ ਦਿਨ ਵਧੀਆ ਛਾਂ ਰਹਿੰਦੀ ਹੈ ਜੀ, ਤੇ ਕਿਉਂਕਿ ਗਰਮੀਆਂ 'ਚ ਇੱਥੇ ਸਵੇਰੇ ਧੁੱਪ ਆ ਜਾਂਦੀ ਹੈ, ਤੇ ਬਾਕੀ ਹੁਣ ਅੱਗੇ ਅੱਗੇ ਇੱਧਰ ਇੰਨੀ ਧੁੱਪ ਨਹੀਂ ਆਉਂਦੀ। ਤੇ ਕਿਉਂਕਿ ਹੁਣ ਆਪਾਂ ਜਦੋਂ ਅੱਗੇ ਵਧੀਆ ਠੰਡ ਹੋ ਗਈ ਤਾਂ ਪਸ਼ੂਆਂ ਨੂੰ ਨਵਾ ਕੇ ਉੱਧਰ ਜਿਹੜੀਆਂ ਕੰਧ 'ਚ ਪੱਤੀਆਂ ਲਾਈਆਂ ਹੋਈਆਂ ਨੇ ਤਾਂ ਉੱਧਰ ਆਪਾਂ ਧੁੱਪ 'ਚ ਬੰਨ੍ਹ ਦਿੰਦੇ ਆਂਗੇ, ਅਤੇ ਜਦੋਂ ਜ਼ਿਆਦਾ ਧੁੱਪ ਮੰਨਣ ਲੱਗ ਜਾਂਦੇ ਨੇ ਪਸ਼ੂ ਤਾਂ ਆਪਾਂ ਇੱਧਰ ਛਾਂ 'ਚ ਕਰ ਦਿੰਦੇ ਆਂਗੇ। ਅਤੇ ਬਾਕੀ ਆਪਾਂ ਹੁਣ ਕਈ ਦਿਨ ਹੋ ਗਏ ਪਸ਼ੂਆਂ ਨੂੰ ਬਰਾਂਡੇ 'ਚ ਨਹੀਂ ਬੰਨ੍ਹਿਆ, ਅਤੇ ਕਿਉਂਕਿ ਆਪਾਂ ਸਵੇਰੇ ਇੱਧਰ ਹੀ ਬੰਨ੍ਹ ਦਿੰਦੇ ਆਂਗੇ ਤਾਂ ਫਿਰ ਇਹ ਸ਼ਾਮ ਤੱਕ ਵਧੀਆ ਬੈਠੇ ਰਹਿੰਦੇ ਨੇਗੇ, ਅਤੇ ਤਾਂ ਕਰਕੇ ਹੁਣ ਅੰਦਰ ਵਧੀਆ ਸਾਫ਼ ਸਾਫ਼ ਸੁੱਕਾ ਰਹਿੰਦਾ ਹੈਗਾ। ਅਤੇ ਬਾਕੀ ਆਪਾਂ ਪਹਿਲਾਂ ਗਰਮੀ ਕਰਕੇ ਪਸ਼ੂਆਂ ਨੂੰ ਅੰਦਰ ਰੱਖਦੇ ਸੀ ਜੀ, ਅਤੇ ਕਿਉਂਕਿ ਫਿਰ ਦਸ ਗਿਆਰਾਂ ਵਜੇ ਪਸ਼ੂ ਦੁਬਾਰਾ ਫਿਰ ਅੰਦਰ ਲੈ ਕੇ ਜਾਣੇ ਪੈਂਦੇ ਸੀਗੇ, ਅਤੇ ਤਾਂ ਕਰਕੇ ਆਪਾਂ ਬਸ ਸਵੇਰੇ ਨਵਾ ਕੇ ਅੰਦਰ ਬੰਨ੍ਹ ਦਿੰਦੇ ਸੀਗੇ। ਅਤੇ ਹੁਣ ਇੱਥੇ ਸਾਰਾ ਦਿਨ ਵਧੀਆ ਕੱਚੇ 'ਚ ਬੈਠੇ ਰਹਿੰਦੇ ਨੇਗੇ ਪਸ਼ੂ। ਅਤੇ ਕਿਉਂਕਿ ਇੱਥੇ ਜੇ ਆਪਾਂ ਡੇਲੀ ਕੱਚੇ 'ਚ ਫੌੜੇ ਨਾਲ ਵਧੀਆ ਸਾਫ਼ ਕਰ ਦਈਏ ਮਿੱਟੀ, ਅਤੇ ਕਿਉਂਕਿ ਜੇ ਆਪਾਂ ਡੇਲੀ ਫੌੜਾ ਨਹੀਂ ਮਾਰਦੇ ਤਾਂ ਜਿਹੜੇ ਖੱਡੇ ਪੈ ਜਾਂਦੇ ਨੇਗੇ ਉਹਨਾਂ 'ਚ ਚਿੱਕੜ ਕਰੀ ਜਾਂਦੇ ਨੇ, ਤਾਂ ਕਰਕੇ ਇੱਥੇ ਫਿਰ ਸਾਰਾ ਖਰਾਬ ਹੋ ਜਾਂਦਾ ਆ। ਅਤੇ ਪਰ ਆਪਾਂ ਡੇਲੀ ਵਧੀਆ ਸਫਾਈ ਕਰ ਦਿੰਦੇ ਆਂਗੇ ਇੱਕ ਜਾਂ ਦੋ ਵਾਰ। ਤਾਂ ਇੱਕ ਵਾਰ ਆਪਾਂ ਸਵੇਰੇ ਪਸ਼ੂਆਂ ਨੂੰ ਬੰਨ੍ਹਣ ਤੋਂ ਪਹਿਲਾਂ ਸਫਾਈ ਕਰ ਦਿੰਦੇ ਆਂਗੇ, ਅਤੇ ਕਿਉਂਕਿ ਜਿਹੜਾ ਕੋਈ ਥੋੜ੍ਹਾ ਬਹੁਤਾ ਖੱਡਾ ਹੁੰਦਾ ਹੈਗਾ ਤਾਂ ਉਹ ਮਿੱਟੀ ਨਾਲ ਵਧੀਆ ਹੋ ਜਾਂਦਾ ਹੈਗਾ। ਅਤੇ ਨਹੀਂ ਆਪਾਂ ਵੈਸੇ ਜਦੋਂ ਸ਼ਾਮ ਨੂੰ ਇੱਥੋਂ ਗੋਹਾ ਚੱਕਦੇ ਆਂਗੇ ਤਾਂ ਫਿਰ ਆਪਾਂ ਉਦੋਂ ਵੀ ਇੱਕ ਵਾਰ ਫੌੜਾ ਮਾਰ ਦਿੰਦੇ ਆਂਗੇ। ਤਾਂ ਬਾਕੀ ਡੇਲੀ ਜਿਹੜਾ ਆਪਾਂ ਕੱਚੇ 'ਚ ਪਸ਼ੂ ਬੰਨ੍ਹਦੇ ਆਂਗੇ ਤਾਂ ਉੱਥੇ ਆਪਾਂ ਨੂੰ ਸਫਾਈ ਕਰਨੀ ਚਾਹੀਦੀ ਹੈਗੀ, ਅਤੇ ਕਿਉਂਕਿ ਨਾ ਤਾਂ ਫਿਰ ਛੇਤੀ ਖੱਡੇ ਪੈਂਦੇ ਨੇਗੇ ਅਤੇ ਬਾਕੀ ਨਾ ਹੀ ਉੱਥੇ ਫਿਰ ਚਿੱਕੜ ਹੁੰਦੇ ਆ। ਅਤੇ ਇੱਥੇ ਆਪਣੀ ਇੱਕ ਵੀ ਖੱਡਾ ਨਹੀਂ ਹੈਗਾ ਅਤੇ ਬਾਕੀ ਆਪਣੀ ਡੇਲੀ ਸਫਾਈ ਰਹਿੰਦੀ ਹੈਗੀ।
ਅਤੇ ਨਾ ਹੀ ਆਪਣੇ ਪਸ਼ੂ ਜ਼ਿਆਦਾ ਖੁਰਵੜ ਕਰਦੇ ਨੇਗੇ, ਤਾਂ ਇਹ ਵਧੀਆ ਬੈਠੇ ਰਹਿੰਦੇ ਨੇ। ਕਿਉਂਕਿ ਜਿੰਨਾ ਪਸ਼ੂ ਕੱਚੇ 'ਚ ਆ ਕੇ ਆਰਾਮ ਫੀਲ ਕਰਦੇ ਨੇ ਜੀ, ਤਾਂ ਓਨਾ ਪਸ਼ੂ ਪੱਕੇ 'ਚ ਨਹੀਂ ਹੁੰਦੇ ਖੁਸ਼। ਤਾਂ ਕਰਕੇ ਆਪਾਂ ਨੂੰ ਪਸ਼ੂਆਂ ਨੂੰ ਡੇਲੀ ਕੱਚੇ 'ਚ ਜ਼ਰੂਰ ਬੰਨ੍ਹਣਾ ਚਾਹੀਦਾ ਹੈਗਾ। ਅਤੇ ਚਲੋ ਜਿਨ੍ਹਾਂ ਕੋਲ ਤਾਂ ਜਗ੍ਹਾ ਨਹੀਂ ਹੈਗੀ ਜਾਂ ਜਗ੍ਹਾ ਦੀ ਪ੍ਰੋਬਲਮ ਹੈਗੀ, ਤਾਂ ਚਲੋ ਉਹਨਾਂ ਦੀ ਤਾਂ ਆਪਾਂ ਮਜਬੂਰੀ ਵੀ ਸਮਝ ਸਕਦੇ ਆਂਗੇ। ਤਾਂ ਬਾਕੀ ਨਹੀਂ, ਚਲੋ ਜਿਨ੍ਹਾਂ ਕੋਲ ਜਗ੍ਹਾ ਹੈਗੀ ਉਹਨਾਂ ਨੂੰ ਤਾਂ ਜ਼ਰੂਰ ਬੰਨ੍ਹਣਾ ਚਾਹੀਦਾ ਹੈਗਾ। ਅਤੇ ਬਾਕੀ ਹੁਣ ਕੋਈ ਗਰਮੀ ਵੀ ਨਹੀਂ, ਵਧੀਆ ਮੌਸਮ ਹੈ ਜੀ, ਅਤੇ ਤਾਂ ਕਰਕੇ ਪਸ਼ੂ ਵੀ ਵਧੀਆ ਬੈਠੇ ਰਹਿੰਦੇ ਨੇਗੇ। ਅਤੇ ਆਪਾਂ ਕੱਲ੍ਹ ਰਾਤ ਨੂੰ ਮੱਛਰਦਾਨੀ ਨਹੀਂ ਦੱਬੀ ਸੀ ਪਸ਼ੂਆਂ ਦੀ, ਅਤੇ ਆਪਾਂ ਦੋਨੋਂ ਸਾਈਡ ਵੈਸੇ ਇੱਕ ਇੱਕ ਤੋਂ ਹੀ ਕਰ ਦਿੱਤੀ ਸੀਗੀ ਅੰਦਰ ਦੋਨੋਂ ਫਰਸ਼ਾਂ 'ਤੇ, ਤਾਂ ਇੱਕ ਵੀ ਮੱਛਰ ਨਹੀਂ ਸੀਗਾ ਅਤੇ ਪਸ਼ੂ ਵਧੀਆ ਆਰਾਮ ਨਾਲ ਬੈਠੇ ਸੀਗੇ। ਅਤੇ ਤਾਂ ਕਰਕੇ ਅੱਜ ਆਪਾਂ ਮੱਛਰਦਾਨੀ ਵੀ ਫਿਰ ਉਤਾਰ ਦਿੱਤੀ ਜੀ। ਅਤੇ ਜਿਹੜੀਆਂ ਮੱਛਰਦਾਨੀ 'ਚ ਹੁਣ ਪਾਈਪਾਂ ਨੇਗੀਆਂ, ਤਾਂ ਉਹਨਾਂ 'ਤੇ ਆਪਾਂ ਹੁਣ ਇੱਕ ਦੋ ਦਿਨ 'ਚ ਕੋਸ਼ਿਸ਼ ਕਰਾਂਗੇ ਵੀ ਉਹਨਾਂ 'ਤੇ ਆਪਾਂ ਰੰਗ ਕਰ ਦਈਏ। ਅਤੇ ਫਿਰ ਜਦੋਂ ਰੰਗ ਹੋ ਗਿਆ ਤਾਂ ਉਸ ਤੋਂ ਬਾਅਦ ਆਪਾਂ ਇੱਧਰ ਬਾਗਲ 'ਚ ਹੀ ਲਵਾ ਲਾਂਗੇ ਉਹ ਪਾਈਪਾਂ। ਅਤੇ ਫਿਰ ਆਪਾਂ ਜਿਹੜੇ ਪਸ਼ੂ ਨੇ ਉਹਨਾਂ ਨੂੰ ਆਪਾਂ ਖੁੱਲ੍ਹੇ ਛੱਡਿਆ ਕਰਾਂਗੇ। ਅਤੇ ਕਿਉਂਕਿ ਜਿਹੜੇ ਕੱਟੀਆਂ ਝੋਟੀਆਂ ਨੇ ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੁਣ ਔਖਾ ਹੋ ਜਾਂਦਾ ਹੈਗਾ। ਅਤੇ ਬਾਕੀ ਆਪਾਂ ਇਹਨਾਂ ਨੂੰ ਵੀ ਪੰਜ ਸੱਤ ਮਿੰਟ ਜ਼ਰੂਰ ਛੱਡ ਦਿਆਂਗੇ, ਤਾਂ ਇਹ ਪਨੀਰੇ ਕਰਕੇ ਇੰਨਾ ਹੁਣ ਨਹੀਂ ਕੁੱਦਦੇ। ਅਤੇ ਬਾਕੀ ਹਾਲੇ ਆਪਣੇ ਇੱਧਰ ਇੱਕ ਗੇਟ ਰਹਿ ਰਿਹਾ ਜੀ, ਉਹ ਆਪਾਂ ਦਿਆ ਹੋਇਆ ਹੈਗਾ ਬਣਾਉਣਾ। ਅਤੇ ਤਾਂ ਕਰਕੇ ਹੁਣ ਆਪਾਂ ਇੱਕ ਟਰੈਕਟਰ 'ਤੇ ਰੇਹੜੀ ਲਾ ਦਿੰਦੇ ਆਂਗੇ। ਤਾਂ ਇਹ ਆਪਣੇ ਤੂਫਾਨ ਨੂੰ ਆਪਾਂ ਸਵੇਰੇ ਘੰਟਾ ਡੇਲੀ ਜ਼ਰੂਰ ਛੱਡ ਦਿਆਂਗੇ, ਤਾਂ ਇਹ ਮਿੱਟੀ 'ਚ ਵਧੀਆ ਕੁੱਦ ਲੈਂਦਾ ਹੈਗਾ। ਜਦੋਂ ਇਹਦਾ ਦਮ ਨਿਕਲ ਜਾਂਦਾ ਹੈਗਾ ਤਾਂ ਫਿਰ ਆਪਾਂ ਇਹਨੂੰ ਉਸ ਤੋਂ ਬਾਅਦ ਬੰਨ੍ਹ ਦਿੰਦੇ ਆਂਗੇ, ਕਿਉਂਕਿ ਜਦੋਂ ਆਪਾਂ ਪਸ਼ੂ ਅੰਦਰ ਰੱਖਦੇ ਸੀਗੇ ਤਾਂ ਇਹ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀਗਾ, ਕਿਉਂਕਿ ਦੁੱਧ ਪੀਣ ਤੋਂ ਬਾਅਦ ਇਹਦੀ ਇੰਨੀ ਦੌੜ ਨਹੀਂ ਲੱਗਦੀ ਸੀ। ਅਤੇ ਬਾਕੀ ਇਹ ਇਕੱਲਾ ਸੀਗਾ ਹਾਲੇ, ਤਾਂ ਕਰਕੇ ਇੰਨਾ ਭੱਜਦਾ ਵੀ ਨਹੀਂ ਸੀ। ਤਾਂ ਜਦੋਂ ਆਪਾਂ ਇਹਨੂੰ ਬਾਹਰ ਲੈ ਜਾਂਦੇ ਸੀਗੇ ਤਾਂ ਇਹ ਉਹਦੀ ਅੰਦਰ ਆ ਜਾਂਦਾ ਸੀਗਾ, ਅਤੇ ਤਾਂ ਕਰਕੇ ਫਿਰ ਆਪਾਂ ਇਹਦੀ ਅੰਦਰ ਹੀ ਦੌੜ ਲਵਾਉਂਦੇ ਸੀਗੇ, ਬਾਹਰ ਬਹੁਤ ਘੱਟ ਜਾਂਦਾ ਸੀਗਾ। ਕਿਉਂਕਿ ਜੇ ਦੋ ਤਿੰਨ ਛੋਟੇ ਕਟਰੂਏ ਨਾਲ ਹੁੰਦੇ ਨੇਗੇ ਤਾਂ ਇਹ ਵਧੀਆ ਇਕੱਠੇ ਬਾਹਰ ਦੌੜ ਵੀ ਲਾ ਲੈਂਦੇ ਨੇਗੇ। ਤਾਂ ਪਰ ਹਾਲੇ ਇਸ ਵਾਰ ਇਹ ਇਕੱਲਾ ਹੈਗਾ ਅਤੇ ਆਪਣੀ ਦੂਜੀ ਮੈਂਸ ਹਾਲੇ ਸੂਣ ਵਾਲੀ ਹੈਗੀ। ਤਾਂ ਜੇ ਆਪਾਂ ਇਸ ਨਾਲ ਵੱਡੇ ਕਟਰੂਆਂ ਨੂੰ ਦੋ ਨੂੰ ਛੱਡ ਦਿਆਂਗੇ, ਕੱਟਾ ਅਤੇ ਕੱਟੀ ਨੂੰ, ਤਾਂ ਉਹ ਵੱਡੇ ਨੇ ਤਾਂ ਉਹ ਇਹਨੂੰ ਮਾਰਦੇ ਨੇਗੇ। ਤਾਂ ਇਹ ਹਾਲੇ ਨਿਆਣਾ ਹੈਗਾ, ਇਹਨੂੰ ਇੰਨਾ ਨਹੀਂ ਉਹ ਹੈਗਾ। ਅਤੇ ਤਾਂ ਕਰਕੇ ਆਪਾਂ ਹੁਣ ਇਹਨੂੰ ਇੱਧਰ ਇਕੱਲੇ ਨੂੰ ਹੀ ਛੱਡ ਦਿੰਦੇ ਆਂਗੇ। ਅਤੇ ਬਾਕੀ ਜਿਹੜੇ ਛੋਟੇ ਕਟਰੂਏ ਹੁੰਦੇ ਨੇਗੇ ਤਾਂ ਉਹਨਾਂ ਦੀ ਦੌੜ ਲਵਾਉਣੀ ਤਾਂ ਬਹੁਤ ਜ਼ਰੂਰੀ ਹੈ ਜੀ। ਅਤੇ ਕਿਉਂਕਿ ਡੇਲੀ ਦੌੜ ਲਾਉਣ ਨਾਲ ਇਹਨਾਂ ਦੀ ਦੁੱਧ ਹਜ਼ਮ ਹੋ ਜਾਂਦਾ ਹੈਗਾ। ਅਤੇ ਬਾਕੀ ਇਹ ਵੀ ਜਦੋਂ ਥੋੜ੍ਹਾ ਜਿਹਾ ਅੰਦਰ ਰਹਿੰਦਾ ਸੀਗਾ ਉਦੋਂ ਬਿਮਾਰ ਹੋ ਗਿਆ ਸੀਗਾ, ਅਤੇ ਕਿਉਂਕਿ ਇਹਦੀ ਇੰਨੀ ਦੌੜ ਨਹੀਂ ਲੱਗਦੀ ਸੀ। ਅਤੇ ਇੱਥੇ ਤਾਂ ਇਹ ਵਧੀਆ ਖੁੱਲ੍ਹੇ 'ਚ ਆਪਦੀ ਮਰਜ਼ੀ ਨਾਲ ਦੌੜ ਲਾ ਲੈਂਦੇ ਗਾ। ਅਤੇ ਜੇ ਕਿਸੇ ਵੀ ਕਟਰੂਏ ਦੇ ਕਬਜ਼ ਦੀ ਸਮੱਸਿਆ ਹੋ ਜਾਂਦੀ ਹੈਗੀ ਅਤੇ ਜਾਂ ਦੁੱਧ ਪੀਣਾ ਘੱਟ ਕਰ ਜਾਂਦੇ ਹੈਗਾ, ਤਾਂ ਉਸ 'ਤੇ ਦੁੱਧ ਵੀ ਨਹੀਂ ਪਚਦਾ ਹੈਗਾ, ਤਾਂ ਆਪਾਂ ਨੂੰ ਉਸ ਨੂੰ ਡੇਲੀ ਲੱਸੀ ਅਤੇ ਤੇਲ ਜ਼ਰੂਰ ਦੇਣਾ ਚਾਹੀਦਾ ਹੈਗਾ। ਅਤੇ ਕਿਉਂਕਿ ਦਵਾਈਆਂ ਨਾਲੋਂ ਛੇਤੀ ਆਰਾਮ ਲੱਸੀ ਤੇਲ ਨਾਲ ਆ ਜਾਂਦਾ ਹੈਗਾ। ਤਾਂ ਆਪਣਾ ਇਹ ਕੱਟਾ ਦੋ ਦਿਨ 'ਚ ਬਿਲਕੁਲ ਠੀਕ ਹੋ ਗਿਆ ਸੀਗਾ। ਅਤੇ ਕਿਉਂਕਿ ਇਹਨੇ ਦੋ ਦਿਨ ਤਾਂ ਬਿਲਕੁਲ ਵੀ ਦੁੱਧ ਨਹੀਂ ਪੀਤਾ ਸੀਗਾ, ਤਾਂ ਫਿਰ ਆਪਾਂ ਇਹਨੂੰ ਉਸ ਤੋਂ ਬਾਅਦ ਦੋ ਦਿਨ ਵਧੀਆ ਗੌਰ ਨਾਲ ਲੱਸੀ ਤੇਲ ਦਿੱਤਾ ਸੀਗਾ। ਅਤੇ ਕਿਉਂਕਿ ਥੋੜ੍ਹੀ ਜਿਹੀ ਅੱਧਾ ਕੁ ਗਲਾਸ ਲੱਸੀ 'ਚ ਵਧੀਆ ਵਾਹਵਾ ਸਰ੍ਹੋਂ ਦਾ ਤੇਲ ਪਾ ਕੇ ਅਤੇ ਵਿੱਚ ਥੋੜ੍ਹਾ ਜਿਹਾ ਨੂਣ ਪਾ ਲਏ। ਤਾਂ ਬਾਕੀ ਜੇ ਆਪਾਂ ਹੋਰ ਚੀਜ਼ਾਂ ਐਡ ਕਰ ਸਕਦੇ ਆਂਗੇ ਹਾਜ਼ਮੇ ਵਾਲੀਆਂ, ਤਾਂ ਉਹ ਵੀ ਆਪਾਂ ਕਰ ਸਕਦੇ ਆਂਗੇ, ਤਾਂ ਇਹ ਉਸ ਤੋਂ ਵੀ ਵਧੀਆ ਰਹੂਗਾ। ਅਤੇ ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਜਿਹੜੀ ਵੱਡੀ ਸਰੰਜ ਹੁੰਦੀ ਹੈਗੀ ਪੰਜਾਹ ਐਮ ਐਲ ਵਾਲੀ, ਤਾਂ ਆਪਾਂ ਉਹਦੇ ਨਾਲ ਪੰਜ ਛੇ ਸਰਿੰਜਾਂ ਦੇ ਦਿੰਦੇ ਸੀਗੇ, ਤਾਂ ਇਹ ਦੋ ਦਿਨ 'ਚ ਬਿਲਕੁਲ ਠੀਕ ਹੋ ਗਿਆ ਸੀਗਾ। ਅਤੇ ਇਹ ਕਲਿੱਪ ਆਪਾਂ ਐਡ ਕਰੀਏ ਜੀ ਪਰਸੋਂ ਦੀ। ਅਤੇ ਇੱਥੇ ਪਰਸੋਂ ਨੂੰ ਸ਼ਾਮ ਦੇ ਟਾਈਮ ਆਪਣੇ ਦੋ ਬੈੱਡ ਅਤੇ ਇੱਕ ਪ੍ਰੈਸ ਟੇਬਲ ਆਇਆ ਸੀਗਾ। ਅਤੇ ਬਾਕੀ ਆਪਾਂ ਕੱਲ੍ਹ ਪਸ਼ੂਆਂ ਵਾਲੇ ਜਿਹੜਾ ਦਾਣਾ ਪਿਆਉਣ ਖਾਤਰ ਟੱਬ ਨੇ ਉਹ ਲੈ ਕੇ ਆਏ ਸੀਗੇ। ਅਤੇ ਇਸ 'ਚ ਤਿੰਨ ਟੱਬ ਇੱਕੋ ਜਿਹੇ ਨੇ ਅਤੇ ਇੱਕ ਟੱਬ ਜ਼ਿਆਦਾ ਵੱਡਾ ਹੈਗਾ। ਅਤੇ ਕਿਉਂਕਿ ਜਿਹੜੇ ਆਪਣੇ ਲੋਹੇ ਵਾਲੇ ਬੱਠਲ ਨੇਗੇ, ਤਾਂ ਉਹ ਆਪਾਂ ਦਲੀਆ ਠੰਡਾ ਕਰਨ ਵਾਸਤੇ ਰੱਖ ਲਏ ਨੇ। ਅਤੇ ਬਾਕੀ ਜੇ ਹੁਣ ਕੋਈ ਘੱਟ ਲੱਗਿਆ ਤਾਂ ਆਪਾਂ ਹੋਰ ਲੈ ਆਵਾਂਗੇ। ਅਤੇ ਨਾਲ ਹੀ ਆਪਾਂ ਇਹ ਛੋਟਾ ਨਿੱਪਲ ਆਪਣੇ ਤੂਫਾਨ ਲਈ ਹੋਰ ਲੈ ਆਏ ਸੀਗੇ। ਅਤੇ ਕਿਉਂਕਿ ਜਿਹੜਾ ਆਪਣਾ ਵੱਡਾ ਨਿੱਪਲ ਹੈਗਾ ਉਹ ਥੋੜ੍ਹਾ ਜਿਹਾ ਹੁਣ ਪੁਰਾਣਾ ਹੋ ਗਿਆ, ਤਾਂ ਕਰਕੇ ਆਪਾਂ ਇਹ ਲੈ ਆਏ। ਅਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅਤੇ ਆਪਾਂ ਸ਼ਾਮ ਨੂੰ ਅੱਠ ਸਵਾ ਅੱਠ ਵਜੇ ਲਾਈਵ ਲਾਉਂਦੇ ਹੁੰਦੇ ਹਾਂ ਜੀ, ਤਾਂ ਲਾਈਵ 'ਚ ਜ਼ਰੂਰ ਐਡ ਹੋਇਆ ਕਰੋ। ਅਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।